ਅੱਜ ਬਾਰਾਂ ਅਪ੍ਰੈਲ ਨੂੰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ਿਲ੍ਹਾ ਅੰਮ੍ਰਿਤਸਰ ਆਗੂ ਅਮਰਦੀਪ ਸਿੰਘ ਬਾਗੀ, ਬਲਵਿੰਦਰ ਸਿੰਘ, ਸੁਖਦੇਵ ਸਿੰਘ ਚਾਟੀਵਿੰਡ, ਚਰਨਜੀਤ ਸਿੰਘ ਸਫੀਪੁਰ ਦੀ ਅਗਵਾਈ ਹੇਠ ਜ਼ੋਨ ਟਾਂਗਰਾ, ਜੰਡਿਆਲਾ ਗੁਰੂ ਤੇ ਤਰਸਿੱਕਾ ਵੱਲੋਂ ਪ੍ਰਧਾਨ ਅਮਰਿੰਦਰ ਸਿੰਘ ਮਾਲੋਵਾਲ ਦੀ ਪ੍ਰਧਾਨਗੀ ਹੇਠ ਕਿਸਾਨ ਮਜ਼ਦੂਰਾਂ ਦੀ ਹਾਜ਼ਰੀ ਵਿੱਚ ਕਣਕ ਦੀ ਖਰੀਦ ਤੇ ਮੰਡੀ ਵਿੱਚ ਕਣਕ ਦੀ ਲੁੱਟ ਖਸੁੱਟ, ਕੰਡਾ ਬਰਦਾਨੇ ਦੀ ਘਾਟ ਪੂਰੀ ਕਰਨ, ਮੰਡੀ ਵਿੱਚ Labour ਤੇ ਕਿਸਾਨਾਂ ਲਈ ਛਾਂ ਤੇ ਪਾਣੀ ਦਾ ਪ੍ਰਬੰਧ ਕਰਨ, ਮੰਡੀ ਬੋਰਡ ਅਧੀਨ ਆਉਂਦੀ ਸੜਕਾਂ ਬਣਾਉਣ ਆਦਿ ਕਿਸਾਨ ਮਜ਼ਦੂਰਾਂ ਨੂੰ ਦਰਪੇਸ਼ ਆ ਰਹੀਆਂ ਮੁਸ਼ਕਲਾਂ ਸੰਬੰਧੀ ਗਹਿਰੀ ਮੰਡੀ ਤੇ ਸਕੱਤਰ ਮਾਰਕੀਟ ਕਮੇਟੀ ਨੂੰ ਮੰਗ ਪੱਤਰ ਸੌਂਪਿਆ। ਕਿਸਾਨ ਆਗੂਆਂ ਨੇ ਦੱਸਿਆ ਕਿ ਸਰਕਾਰ ਵੱਲੋਂ ਸੈਲੋ ਗੋਦਾਮਾਂ ਨੂੰ ਮਨਜ਼ੂਰੀ ਸਰਕਾਰੀ ਮੰਡੀ ਤੋੜਨ ਵੱਲ ਵਧਣ ਦਾ ਸੰਕੇਤ ਹੈ। ਖੇਤੀ ਤੇ ਤਿੰਨ ਕਾਲੇ ਕਾਨੂੰਨ ਨੂੰ ਅਸਿੱਧੇ ਰੂਪ ਵਿੱਚ ਲਾਗੂ ਕਰਨ ਲਈ ਪੰਜਾਬ ਸਰਕਾਰ ਮੋਦੀ ਸਰਕਾਰ ਨਾਲ ਰਲ ਕੇ ਕੰਮ ਕਰ ਰਹੀ ਹੈ।
ਅੱਜ ਜਿਹੜਾ ਮੰਗ ਪੱਤਰ ਦਿੱਤਾ ਗਿਆ, ਕੀ ਕਹਿਣਾ ਚਾਹੋਗੇ ਜੀ?
ਵੇਖੋ ਜੀ, ਅੱਜ ਮਾਰਕੀਟ ਕਮੇਟੀ ਦੇ ਵਿੱਚ ਮੰਗ ਪੱਤਰ ਦਿੱਤਾ ਗਿਆ ਵਾ, ਜੋ ਵੀ ਕਿਸਾਨਾਂ ਮਜ਼ਦੂਰਾਂ ਨੂੰ ਜਿਹੜੀਆਂ ਪ੍ਰੋਬਲਮ ਆਉਂਦੀਆਂ ਨੇ ਮੰਡੀ ਦੇ ਵਿੱਚ, ਚਾਹੇ ਉਹ ਤਲਾਈ ਦੇ ਕਾਰਨ ਘੱਟ ਤੋਲ ਲੱਗਦਾ ਵਾ, ਚਾਹੇ ਉਹ ਬਾਰਦਾਨੇ ਦੀ ਸਮੱਸਿਆ ਆਉਂਦੀ ਆ ਅਤੇ ਮੰਡੀਆਂ ਨੂੰ ਮਾਲ ਨਹੀਂ ਚੁੱਕਿਆ ਜਾਂਦਾ, ਇਹਦੇ ਸੰਬੰਧ ਸੰਬੰਧ ਦੇ ਵਿੱਚ ਆ। ਕੁਛ ਜੋ ਰਸਤੇ ਜੋ ਮੰਡੀਆਂ ਨੂੰ ਆਉਂਦੇ ਨੇ ਪਿੰਡਾਂ ਤੋਂ, ਜੋ ਮੰਡੀ ਬੋਰਡ ਦੇ ਅਧੀਨ ਆਉਂਦੀਆਂ ਨੇ ਸੜਕਾਂ, ਉਹਨਾਂ 'ਤੇ ਜਿਹੜੇ ਆ ਉਹ ਕੱਚੀਆਂ ਨੇ, ਸੜਕਾਂ ਟੁੱਟੀਆਂ ਹੋਈਆਂ ਨੇ, ਉਹਨਾਂ ਨੂੰ ਬਣਵਾਉਣ ਵਾਸਤੇ ਜਿਹੜੀ ਇਹ ਮੰਗ ਰੱਖੀ ਗਈ ਹੈ। ਇਹਦੇ ਵਿੱਚ ਹੋਰ ਵੀ ਅਨੇਕਾਂ ਮੰਗਾਂ ਨੇ ਜਿਹੜੀਆਂ ਪਾਈਆਂ ਨੇ।
ਬੋਰਡ ਨੂੰ ਮੰਗ ਪੱਤਰ ਦਿੱਤਾ ਗਿਆ, ਕੀ ਕਹਿਣਾ ਚਾਹੋਗੇ, ਕੀ ਕੁਛ ਮੰਗਾਂ ਰੱਖੀਆਂ ਗਈਆਂ ਜੀ?
ਇਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਸੂਬਾ ਜਨਰਲ ਸਕੱਤਰ ਸਰਵਨ ਸਿੰਘ ਪੰਧੇਰ ਦੀ ਅਗਵਾਈ ਦੇ ਵਿੱਚ ਜ਼ੋਨ ਟਾਂਗਰਾ, ਜ਼ੋਨ ਜੰਡਿਆਲਾ ਗੁਰੂ ਤੇ ਜ਼ੋਨ ਤਰਸਿੱਕਾ ਦੇ ਪ੍ਰਧਾਨ ਦੀ ਹਾਜ਼ਰੀ ਦੇ ਵਿੱਚ ਪਿੰਡ ਪੱਧਰੀ ਪ੍ਰਧਾਨਾਂ ਦੇ ਸਹਿਯੋਗ ਦੇ ਨਾਲ ਅੱਜ ਮੰਡੀ ਬੋਰਡ ਗਹਿਰੀ ਦੇ ਵਿੱਚ ਮੰਗ ਪੱਤਰ ਦਿੱਤਾ ਗਿਆ। ਇਹਦੇ ਵਿੱਚ ਜਿਹੜੀਆਂ ਮੁੱਖ ਮੰਗਾਂ, ਜਿਹੜੀ ਬੇਮੌਸਮੀ ਬਰਸਾਤ ਦਾ ਕਰਕੇ ਕਣਕ ਖਰਾਬ ਹੋਈ ਆ ਤੇ ਕੇਂਦਰ ਸਰਕਾਰ ਨੇ ਜਿਹੜੀ ਇਹਦੇ ਉੱਤੇ ਕੱਟ ਲਾਇਆ ਵਾ ਵੀ ਪੰਜ ਰੁਪਏ ਤੋਂ ਲੈ ਕੇ ਇਕੱਤੀ ਰੁਪਏ ਤੱਕ ਜਿਹੜਾ ਖਰੀਦ ਦੇ ਉੱਤੇ ਕੱਟ ਲੱਗੂਗਾ, ਇਹਦੀ ਕੜੇ ਸ਼ਬਦਾਂ 'ਚ ਨਿੰਦਾ ਕਰਦੇ ਆ। ਔਰ ਅਸੀਂ ਮੰਗ ਕੀਤੀ ਆ ਵੀ ਪੰਜਾਬ ਸਰਕਾਰ ਜਿੱਦਾਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਕਣਕ ਦੀ ਖਰੀਦ ਕੀਤੀ ਸੀ, ਇਹਨਾਂ ਆਪਣੇ ਸਿਰ ਜਿਹੜਾ ਘਾਟਾ ਮੜਿਆ ਸੀਗਾ, ਇਸ ਵਾਰ ਭਗਵੰਤ ਮਾਨ ਸਰਕਾਰ ਕਿਸਾਨਾਂ ਦੀ ਕਣਕ ਖਰੀਦਣ ਦਾ ਜਿਹੜਾ ਇੱਥੋਂ ਜਿਹੜਾ ਵਾ ਉਪਰਾਲਾ ਕਰੇ ਔਰ ਕਣਕ ਦੀ ਖਰੀਦ ਕਰੇ। ਟੋਟਾ ਦਾਣਾ, ਬਦਰੰਗ ਦਾਣਾ ਜਿਹੜਾ ਵਾ ਉਹ ਵੀ ਅਸੀਂ ਮੰਗ ਪੱਤਰ 'ਚ ਪਾਇਆ ਵੀ ਉਹਦੀ ਖਰੀਦ ਕੀਤੀ ਜਾਵੇ। ਉਸ ਤੋਂ ਇਲਾਵਾ ਜਿਹੜਾ ਮੰਡੀ ਦੇ ਵਿੱਚ ਮੁਸ਼ਕਲਾਂ ਆਉਂਦੀਆਂ ਨੇ, ਉਹਨਾਂ ਨੂੰ ਲੈ ਕੇ ਮੰਗ ਪੱਤਰ ਦੇ ਵਿੱਚ ਵਰਣਨ ਕੀਤਾ ਗਿਆ ਵਾ ਵੀ ਜਿਵੇਂ ਆ ਤਲਾਈ ਦੇ ਵਿੱਚ ਕੰਡਿਆਂ ਦੇ ਵਿੱਚ ਹੇਰਾਫੇਰੀ ਨਜ਼ਰ ਆਉਂਦੀ ਆ, ਜਾਂ ਕਿਸਾਨ ਜਦੋਂ ਆਉਂਦੇ ਉਹਨਾਂ ਦੇ ਬੈਠਣ ਵਾਸਤੇ ਛਾਂ ਦਾ ਪ੍ਰਬੰਧ, ਪਾਣੀ ਦਾ ਪ੍ਰਬੰਧ ਤੇ ਬਾਰਦਾਨੇ ਦੀ ਜਿਹੜੀ ਮੁਸ਼ਕਲ ਆਉਂਦੀ ਆ ਉਹਨੂੰ ਦੂਰ ਕੀਤਾ ਜਾਵੇ ਤੇ ਮੰਡੀ ਬੋਰਡ ਅਧੀਨ ਜਿਹੜੇ ਕੰਮ ਆਉਂਦੇ ਆ ਵਿਕਾਸ ਦੇ, ਪੇਂਡੂ ਵਿਕਾਸ ਦੇ ਕੰਮ, ਜਿਹੜਾ ਸੜਕਾਂ ਗਲੀਆਂ ਦੀ ਮੁਰੰਮਤ, ਉਹਨੂੰ ਜਿਹੜਾ ਸਹੀ ਤਰੀਕੇ ਦੇ ਨਾਲ ਕੀਤਾ ਜਾਵੇ। ਇਸ ਤੋਂ ਇਲਾਵਾ ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਜਿਹੜਾ ਭਗਵੰਤ ਮਾਨ ਸਰਕਾਰ ਸ਼ੋਸ਼ੇਬਾਜ਼ੀ ਕਰ ਰਹੀ ਹੈ ਕਿਸਾਨਾਂ ਦੇ ਨਾਲ, ਫਸਲਾਂ ਦੀ ਗਦਾਵਰੀ ਕਰਾ ਰਹੀ ਹੈ ਜਿਹੜੇ ਤਰੀਕੇ ਨਾਲ, ਤੇ ਕੁਲਦੀਪ ਸਿੰਘ ਧਾਰੀਵਾਲ ਜੀ ਜਿਹੜਾ ਬਿਆਨ ਦੇ ਰਹੇ ਨੇ ਕਿ ਅਸੀਂ ਪੂਰੀ ਭਰਮਾਈ ਜਿਹੜੀ ਕਿਸਾਨਾਂ ਦੀ ਨਹੀਂ ਭਰ ਸਕਦੇ, ਅਸੀਂ ਕਹਿ ਦੇਣਾ ਚਾਹੁੰਦੇ ਆ ਵੀ ਆ ਜਿਹੜਾ ਚੈੱਕ ਵੰਡ ਸਮਾਗਮ ਕੀਤਾ ਜਾ ਰਿਹਾ ਤੇ ਕੁਲਦੀਪ ਸਿੰਘ ਧਾਰੀਵਾਲ ਦੇ ਤੇ ਕਿਹਾ ਵੀ ਅਸੀਂ ਲੋਕ ਦੂਸਰੇ ਸਟੇਟਾਂ ਨੂੰ ਵਿਖਾਉਣ ਦਾ ਕਰਕੇ ਕਰ ਰਹੇ ਆ। ਤੁਸੀਂ ਕਿਸਾਨਾਂ ਦੇ ਜ਼ਖਮਾਂ ਤੇ ਲੂਣ ਤੋੜਨ ਦਾ ਯਤਨ ਕਰ ਰਹੇ ਹੋ। ਇਸ ਟਾਈਮ ਤੇ ਕਿਸਾਨਾਂ ਦੀ ਪੁੱਤਾਂ ਵਰਗੀ ਪਾਲੀ ਫਸਲ ਜਿਹੜੀ ਆ ਉਹ ਰੁਲ ਰਹੀ ਆ ਤੇ ਤੁਸੀਂ ਕਿਸਾਨਾਂ ਨਾਲ ਕੋਝਾ ਮਜ਼ਾਕ ਕਰ ਰਹੇ ਹੋ ਵੀ ਦੂਸਰੀਆਂ ਸਟੇਟਾਂ ਨੂੰ ਅਸੀਂ ਵਿਖਾ ਕੇ ਕਰਨਾ। ਤੁਸੀਂ ਇਹਦਾ ਬੋਨਸ ਜਿਹੜਾ ਕਣਕ ਦਾ ਦੇਣਾ ਕਰੋ ਤੇ ਕਿਸਾਨਾਂ ਦੇ ਖਾਤਿਆਂ 'ਚ ਸਿੱਧੇ ਰੂਪ ਦੇ ਵਿੱਚ ਪੈਸੇ ਪਾਇਓ, ਔਰ ਨਹੀਂ ਤੇ ਆਉਂਦੇ ਦਿਨਾਂ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਇਹ ਸੂਬਾ ਪੱਧਰੀ ਮੀਟਿੰਗ ਲਾ ਕੇ ਤਿੱਖੇ ਸੰਘਰਸ਼ ਦੀ ਚੇਤਾਵਨੀ ਦਊਗੀ। ਇੱਕ ਦਾਣਾ ਵੀ ਮੰਡੀਆਂ ਦੇ ਵਿੱਚ ਰੁਲ ਨਹੀਂ ਦਿਆਂਗੇ ਕਿਸਾਨਾਂ ਦਾ। ਅਸੀਂ ਭਾਵੇਂ ਰੇਲਾਂ ਜਾਮ ਕਰਨੀਆਂ ਪੈਣ, ਭਾਵੇਂ ਤਿੱਖੇ ਸੰਘਰਸ਼ ਕਰਨੇ ਪੈਣ, ਆਉਂਦੇ ਦਿਨਾਂ ਦੇ ਵਿੱਚ ਮੰਡੀਆਂ ਦੇ ਵਿੱਚ ਪੂਰੇ ਤਰੀਕੇ ਦੇ ਨਾਲ ਕਣਕ ਦੀ ਖਰੀਦ ਜਿਹੜੀ ਆ ਉਹ ਕਰਵਾਵਾਂਗੇ। ਕੇਂਦਰ ਸਰਕਾਰ ਨੂੰ ਵੀ ਕਹਿ ਦੇਣਾ ਚਾਹੁੰਦੇ ਆ ਕਿ ਇਹ ਪੰਜਾਬ ਸਰਕਾਰ ਨੂੰ ਦਬਾ ਕੇ ਤੁਸੀਂ ਜਿਹੜੇ ਦਿੱਲੀ ਕਾਲੇ ਕਾਨੂੰਨ ਵਾਪਸ ਕੀਤੇ ਸੀ ਉਹ ਫੇਰ ਇੱਥੇ ਪੰਜਾਬ ਦੇ ਵਿੱਚ ਲਾਗੂ ਕਰਨਾ ਚਾਹੁੰਦੇ ਹੋ। ਜਿਹੜੀ ਸੈਲੋ ਗੋਦਾਮਾਂ ਨੂੰ ਮਨਜ਼ੂਰੀ ਦਿੱਤੀ ਤੇ ਮੰਡੀਆਂ ਤੋੜੀਆਂ, ਉਹ ਮੰਡੀਆਂ ਟੁੱਟਣ ਦੇ ਨਾਲ ਕਿਸਾਨ ਤੇ ਮਜ਼ਦੂਰਾਂ ਦਾ ਆ ਜਿਹੜਾ ਘਰ ਦਾ ਚੁੱਲ੍ਹਾ ਠੰਡਾ ਹੋਇਆ, ਕਿੰਨੇ ਲੋਕ ਬੇਰੁਜ਼ਗਾਰ ਉੱਥੇ ਜਿਹੜੇ ਹੈਗੇ ਹੋਏ ਨੇ ਤੇ ਕਿੰਨਿਆਂ ਨੂੰ ਉੱਥੇ ਜਿਹੜੀਆਂ ਮੁਸ਼ਕਲਾਂ ਘਰਾਂ ਦੀਆਂ ਖਰਚੇ ਦੀਆਂ ਜਿਹੜੀਆਂ ਉੱਥੇ ਆ ਰਹੀਆਂ ਨੇ। ਇਹ ਕਹਿ ਦੇਣਾ ਚਾਹੁੰਦੇ ਆ ਭਗਵੰਤ ਮਾਨ ਸਰਕਾਰ ਨੂੰ ਵੀ ਸਿੱਧੇ ਰੂਪ ਦੇ ਵਿੱਚ ਕਿਸਾਨਾਂ ਦੀ ਕਣਕ ਦੀ ਖਰੀਦ ਕਰੋ ਤੇ ਐਮ ਐਸ ਪੀ ਤੋਂ ਘੱਟ ਇਹਦੀ ਕਣਕ ਦੀ ਖਰੀਦ ਜਿਹੜੀ ਆ ਨਾ ਕੀਤੀ ਜਾਵੇ ਤੇ ਬਦਰੰਗ ਦਾਣੇ ਦੇ ਉੱਤੇ ਛੋਟ ਦਿੱਤੀ ਜਾਵੇ, ਟੋਟਾ ਦਾਣਾ ਵੀ ਜਿਹੜਾ ਖਰੀਦਿਆ ਜਾਵੇ ਤੇ ਮੰਡੀ ਨੂੰ ਮੰਡੀਆਂ ਨੂੰ ਜਿਹੜਾ ਵਾ ਰੈਗੂਲਰ ਕੀਤਾ ਜਾਵੇ ਤਾਂ ਕਿ ਕਿਸਾਨਾਂ ਤੇ ਮਜ਼ਦੂਰਾਂ ਦਾ ਜਿਹੜੀ ਵੱਡੇ ਪੱਧਰ ਤੇ ਜਿਹੜੀ ਸਮੱਸਿਆ ਵਾ ਇਹ ਦੂਰ ਹੋ ਸਕੇ। ਇਸ ਸੰਬੰਧੀ ਅਸੀਂ ਮੰਗ ਪੱਤਰ ਦਿੱਤਾ ਵਾ, ਆਉਂਦੇ ਦਿਨਾਂ ਦੇ ਵਿੱਚ ਤਿੱਖੇ ਸੰਘਰਸ਼ ਵੀ ਕਰਾਂਗੇ ਜੀ।